ਸਿਰੀਰਾਗ ਮਹੱਲਾ ਪਹਿਲਾ ਰਾਮ ਨਾਮ ਮਨ ਬੀਦਿਆ ਅਵਰ ਕੇ ਕਰੀ ਵਿਚਾਰ ਸ਼ਬਦ ਸੁਰਤ ਸੁਖ ਉਪਜੈ ਪ੍ਰਭ ਰਾਤੋ ਸੁਖ ਸਾਰ ਜਿਉ ਭਾਵੈ ਤਿਉ ਰਾਖ ਤੂੰ ਮੈਂ ਹਰ ਨਾਮ ਆਧਾਰ ਮਨ ਰੀ ਸਾਚੀ ਖਸਮ ਰਜਾਈ ਜਿਨ ਤਨ ਮਨ ਸਾਜ ਸ਼ਿੰਗਾਰਿਆ ਤੀਸੇਤੀ ਲਿਵ ਲਾਇ ਰਹਾਉ ਤਨ ਬੈ ਸੰਤਰ ਹੋਮੀਐ ਇਕ ਰਤੀ ਤੋਲ ਕਟਾਈ ਤਨ ਮਨ ਸਮਧਾ ਜੀ ਕਰੀ ਆਨਦਿਨ ਅਗਨ ਜਲਾਏ ਹਰ ਨਾਮੈ ਤੁਲ ਨਾ ਪੁਜਈ ਜੇ ਲਖ ਕੋਟੀ ਕਰਮ ਕਮਾਏ ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ ਤਨ ਹੈ ਮੰਚਲ ਗਾਲੀਐ ਭੀ ਮਨ ਤੇ ਰੋਗ ਨਾ ਜਾਏ ਹਰ ਨਾਮੈ ਤੁਲ ਨਾ ਪੁਜਈ ਸਭ ਡਿੱਠੀ ਠੋਕ ਵਜਾਏ ਕੰਚਨ ਕੇ ਕੋਟ ਦਤ ਕਰੀ ਬਹੁ ਹੈ ਵਰ ਗੈ ਵਰ ਦਾਨ ਭੂਮ ਦਾਨ ਗਉਆ ਕਣੀ ਭੀ ਅੰਤਰ ਗਰਭ ਗਮਾਨ ਰਾਮ ਨਾਮ ਮਨ ਬੇਦਿਆ ਗੁਰ ਦੀਆ ਸਚ ਦਾਨ ਮਨ ਹਟ ਬੁੱਧੀ ਕੇਤੀਆਂ ਕੇਤੇ ਬੇਦ ਵਿਚਾਰ ਕੀਤੇ ਵੰਦਨ ਜੀ ਕੇ ਗੁਰਮਖ ਮੋਖ ਦਵਾਰ ਸੱਚੋ ਹੋ ਰੈ ਸਭ ਕੋ ਉਪਰ ਸੱਚ ਆਚਾਰ ਸਭ ਕੋ ਊਚ ਆਖੀਐ ਨੀਚ ਨਾ ਦੀਸੈ ਕੋਇ ਇਕ ਨੈ ਭਾਂਡੇ ਸਾਜਿਐ ਇਕ ਚਾਨਣ ਤਿਹ ਲੋਇ ਕਰਮ ਮਿਲੈ ਸੱਚ ਪਾਈਐ ਧੁਰ ਬਖਸ਼ ਨਾ ਮਿਟੈ ਕੋਇ ਸਾਧ ਮਿਲੈ ਸਾਧੂ ਜਨੈ ਸੰਤੋਖ ਵਸੈ ਗੁਰ ਭਾਈ ਇਕਾਥ ਕਥਾ ਵਿਚਾਰੀਐ ਜੇ ਸਤ ਗੁਰ ਮਾਹੀ ਸਮਾਈ ਪੀ ਅੰਮ੍ਰਿਤ ਸੰਤੋਖਿਆ ਡਰ ਗਹਿ ਪੈਦਾ ਜਾਏ ਕਟ ਕਟ ਵਾਜੈ ਕਿੰਗਰੀ ਅਨ ਦਿਨ ਸ਼ਬਦ ਸੁਭਾਈ ਵਿਰਲੇ ਕੋ ਸੋਜੀ ਪਈ ਗੁਰਮਖਿ ਮਨ ਸਮਝਾਈ ਨਾਨਕ ਨਾਮ ਨਾ ਵਿਸਰੇ ਛੂਟੈ ਸ਼ਬਦ ਕਮਾਈ ਸਿਰੀ ਰਾਗ ਮਹੱਲਾ ਪਹਿਲਾ ਚਿੱਤੇ dissਹਿ ਧੌਲ ਹਰ ਬੱਗੇ ਬੰਕ ਦਵਾਰ ਕਰ ਮਨ ਖੁਸ਼ੀ ਉਸਾਰਿਆ ਦੂਜੈ ਹੀਤ ਪਿਆਰ ਅੰਦਰ ਖਾਲੀ ਪ੍ਰੇਮ ਬਿਨ ਤਹਿ ਢੇਰੀ ਤਨ ਸ਼ਾਰ ਭਾਈ ਰੇ ਤਨ ਧਨ ਸਾਥ ਨਾ ਹੋਏ RAM ਨਾਮ ਤਨ ਨਿਰਮਲੋ ਗੁਰਦਾਤ ਕਰੇ ਪ੍ਰਭ ਸੋਏ ਰਹਾਉ ਰਾਮ ਨਾਮ ਧਨ ਨਿਰਮਲੋ ਜੇ ਦੇਵ ਐ ਦੇਵਨ ਹਾਰ ਆਗੈ ਪੂਛ ਨਾ ਹੋਵੇ ਜਿਸ ਬੇਲੀ ਗੁਰ ਕਰਤਾਰ ਆਪ ਛਡਾਏ ਛੁੱਟੀ ਐ ਆਪੇ ਬਖਸ਼ਣ ਹਾਰ ਮਨ ਮੁਖ ਜਾਣੈ ਆਪਣੀ ਧੀਆ ਪੁੱਤ ਸੰਜੋਗ ਨਾਰੀ ਦੇਖ ਗਗਾਸੀਐ ਨਾਲੇ ਹਰਖ ਸੋਸੋਗ ਗੁਰਮਖ ਸ਼ਬਦ ਰੰਗਾਵਲੇ ਹਨਸ ਹਰ ਰਸ ਭੋਗ ਚਿੱਤ ਚੱਲੈ ਵੇਤ ਜਾਵਣੂ ਸਾਕਤ ਡੋਲ ਡੁਲਾਈ ਬਾਹਰ ਢੂੰਡ ਵਿਗੁੱਚੀ ਐ ਘਰਮ ਹੈ ਵਸਤ ਸੋ ਥਾਂ ਐ ਮਨ ਮੁਖ ਹੋ ਮੈਂ ਕਰਮਸੀ ਗੁਰਮ ਕਪੱਲੈ ਪਾਈ ਸਾਕਤ ਨਿਰਗੁਣ ਆਰਿਆ ਆਪਣਾ ਮੂਲ ਪਛਾਨ ਰਕਤ ਬਿੰਦ ਕਾ ਇਹੋ ਤਨੁ ਅਗਨੀ ਪਾਸ ਪੇਰਾਨ ਪਮਣ ਕੈ ਵਸ ਦਿਹੋਰੀ ਮਸਤਕ ਸਚ ਨੀਸ਼ਾਨ ਬਹੁਤਾ ਜੀਵਨ ਮੰਗੀਐ ਮੁਵਾ ਨਾ ਲੋੜੈ ਕੋਈ ਸੁਖ ਜੀਵਨ ਤਿਸ ਆਖੀਐ ਜਿਸ ਗੁਰਮਖ ਵਸਿਆ ਸੋਇ ਨਾਮਿ ਮਹਿ ਹੂਨੇ ਕਿਆ ਗਣੀ ਜਿਸ ਹਰ ਗੋਰੇ ਦਰਸ ਨਾ ਹੋਇ ਜਿਉ ਸੁਪਨੈ ਨਿਸ ਭੁੱਲੀਐ ਜਬ ਲਗ ਨਿੰਦਰਾ ਹੋਇ ਏਉ ਸਰਪਨ ਕੈ ਵਸ ਜਿੜਾ ਅੰਤਰਹੁ ਮੈ ਦੂਈ ਗੁਰਮਤ ਹੋਏ ਵਿਚਾਰੀਐ ਸੁਪਨਾ ਇਹੋ ਜਗ ਲੋਈ ਅਗਨ ਮਰੈ ਜਲ ਪਾਈਐ ਜੋ ਬਾਰਕ ਦੂਦੈ ਮਾਇ ਬਿਨ ਜਲ ਕਮਲ ਸੋਨਾ ਥੀਐ ਬਿਨ ਜਲ ਮੀਨ ਮਰਾਈ ਨਾਨਕ ਗੁਰਮੁਖ ਹਰਿ ਰਾਸ ਮਿਲੈ ਜੀਵਾ ਹਰ ਗੁਣ ਗਾਈ ਸ੍ਰੀ ਰਾਗ ਮਹੱਲਾ ਪਹਿਲਾ ਡੂੰਗਰ ਦੇਖ ਡਰਾਵਣੁ ਪਈੜਾ ਦਰਿਆਸ ਉਚੋ ਪਰਬਤ ਗਾਖੜੋ ਨਾ ਪੌੜੀ ਤੇ ਤਤਾਸ ਗੁਰਮਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ ਭਾਈ ਰੇ ਭਵਜਨ ਬਿਕਮ ਡਰਾਉ ਪੂਰਾ ਸਤਗੁਰ ਰਸ ਮਿਲੈ ਗੁਰਤਾਰੇ ਹਰਨਾਮ ਰਹਾਉ ਚੱਲਾ ਚੱਲਾ ਜੀ ਕਰੀ ਜਾਣਾ ਚੱਲਣ ਹਾਰ ਜੋ ਆਇਆ ਸੋ ਚੱਲਸੀ ਅਮਰ ਸੋ ਗੁਰ ਕਰਤਾਰ ਪੀ ਸੱਚਾ ਸਲਾਹਣਾ ਸੱਚੈ ਥਾਨ ਪਿਆਰ ਦਰ ਕਰ ਮਹਿਲਾ ਸੋਹਣੀ ਪੱਕੇ ਕੋਟ ਹਜ਼ਾਰ ਹਸਤੀ ਘੋੜੇ ਪਾਖਰੇ ਲਸ਼ਕਰ ਲੱਖ ਅਪਾਰ ਕਿਸ ਹੀ ਨਾਲ ਨਾ ਚੱਲਿਆ ਖੱਪ ਖੱਪ ਮੋਏ ਅਸਾਰ ਸੋਇ ਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ ਸਭ ਜਗ ਮਹਿ 도ਹੀ ਫੇਰੀ ਐ ਬਿਨ ਨਾਮੈ ਸਿਰ ਕਾਲ ਪਿੰਡ ਪੜੈ ਜੀਉ ਖੇਲਸੀ ਵਦ ਫੈਲੀ ਕਿਆ ਹਾਲ ਪੁੱਤਾਂ ਦੇਖ ਵਿਗਸੀਐ ਨਾਰੀ ਸੀਜ ਪਧਾਰ ਚੋਆ ਚੰਦਨ ਲਾਈਐ ਕਾਪੜ ਰੂਪ ਸ਼ਿੰਗਾਰ ਖੇਊ ਖੇਰ ਲਾਈਐ ਛੋੜ ਚੱਲੈ ਘਰਵਾਰ ਮਹਿਰ ਮਲੂਕ ਕਹਾਈ ਐ ਰਾਜਾ ਰਾਓ ਕੇ ਖਾਨ ਚੌਧਰੀ ਰਾਓ ਸਦਾਈ ਐ ਜਲ ਬਲੀਐ ਅਭਮਾਨ ਮਨ ਮੁਖ ਨਾਮ ਵਸਾਰਿਆ ਜਿਉ ਡਬ ਦਦਾ ਕਾਨ ਹਉ ਮੈਂ ਕਰ ਕਰ ਜਾਏ ਸੀ ਜੋ ਆਇਆ ਜਗ ਮਾਹੀ ਸਭ ਜਗ ਕਾਜਲ ਕੋਠੜੀ ਤਨ ਮਨ ਦੇ ਸਵਾਹੀ ਗੁਰ ਰਾਕੇ ਸੀ ਨਿਰਮਲੇ ਸ਼ਬਦ ਨਿਵਾਰੀ ਪਾਹੀ ਨਾਨਕ ਤਰੀਐ ਸਚ ਨਾਮ ਸਿਰ ਛਾਹਾਂ ਪਾਤਸ਼ਾਹ ਮੈਂ ਹਰ ਨਾਮ ਨਾ ਵਿਸਰੈ ਹਰ ਨਾਮ ਰਤਨ ਵਿਸਾਹ ਮਨ ਮੁਖ ਭੌਜਲ ਪਚ ਮੋਏ ਗੁਰਮੁਖ ਤਰੇ ਅਥਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਮਕਾਮ ਕਰ ਘਰ ਬੈਸਣਾ ਨਿਤ ਚਲਣੈ ਕੀ ਧੋਖ ਮਕਾਮ ਤਾਂ ਪਰ ਜਾਣੀਐ ਜਾ ਰਹਾ ਨਿਹ ਚਲ ਲੋਕ ਦੁਨੀਆਂ ਕੈਸ ਮੁਕਾਮੇ ਕਰ ਸਿਦਕ ਕਰਨੀ ਖਰਚ ਬੰਦੋ ਲਾਗ ਰਹੋ ਨਾ ਮੇਰਾ ਹਾਉ ਜੋਗੀ ਤਾ ਆਸਣ ਕਰ ਬਹਿ ਮੁੱਲਾ ਬਹਿ ਮੁਕਾਮ ਪੰਡਤ ਵਖਾਣ ਹੈ ਪੂਥੀਆਂ ਸਿਧ ਬਹਿ ਦੇਵ ਸਥਾਨ ਸੁਰ ਸਿਧ ਗਣ ਗੰਧਰਬ ਮਨ ਜਨ ਸੇਖ ਪੀਰ ਸਾਲਾਰ ਦਰ ਕੂਚ ਕੂਚਾ ਕਰ ਗਏ ਅਵਰੇ ਪੇ ਚੱਲਣ ਹਾਰ ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ ਕੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਪੇ ਪਹੁੰਚ ਸ਼ਬਦਾ ਮਾਹੀ ਵਿਖਾਣੀਐ ਵਿਰਲਾ ਤਾਂ ਬੂਝੈ ਕੋਈ ਨਾਨਕ ਵਿਖਾਣੈ ਬੀਨਤੀ ਜਲ ਤਲ ਮਹੀ ਅਲਸੋਏ ਅੱਲਾਹ ਲਖ ਅਗੰਮ ਕਾਦਰ ਕਰਮਹਾਰ کریم ਸਭ ਦੁਨੀਆ ਆਵਣ ਜਾਵਣੀ ਮਕਾਮ ਏਕ ਰਹੀ ਮਕਾਮ ਤਿਸਨੋਂ ਆਖੀਐ ਜਿਸ ਸਿਸ ਨਾ ਹੋਵੀ ਲੇਖ ਅਸਮਾਨ ਤਰਤੀ ਚੱਲਸੀ ਮੋਕਾਮ ਉਹੀ ਏਕ ਦਿਨ ਰਵ ਚੱਲੈ ਨਿਸਸਸ ਚੱਲੈ ਤਾਰਕਾ ਲਖ ਪਲੋਏ ਮਕਾਮ ਯੋਹੀ ਕਹ ਨਾਨਕਾ ਸਚ ਬਗੋ